Rolling slow, yeah. The sun.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਰਿਦਮਪ੍ਰੀਤ ਸਿੰਘ। ਅੱਜ ਦੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਅੱਜ ਦੇ ਵਲੌਗ ਦੀ ਸਟਾਰਟਿੰਗ ਆਪਾਂ ਕਰਦੇ ਹਾਂ ਆਪਣੇ ਟਰੈਕਟਰ ਤੋਂ। ਆਪਣੇ ਟਰੈਕਟਰ ਦੀ ਤਿਆਰੀ ਚੱਲ ਰਹੀ ਹੈ ਜੀ। ਆਪਾਂ ਬਾਬੇ ਬੁੱਢੇ ਜਾਣ ਦੇ ਲਈ ਟਰੈਕਟਰ ਤਿਆਰ ਕਰੀ ਜਾਂਦੇ ਹਾਂ। ਇਹਦੇ ਐਂਡ ਜੇ ਥੋੜ੍ਹੇ ਢਿੱਲੇ ਸੀਗੇ, ਉਹ ਬਦਲਦੇ ਹਾਂ। ਮੈਂ ਐਂਡ ਵਿਖਾ ਦਿੰਦਾ। ਆਹ ਐਂਡ ਸੀਗਾ, ਇਹ ਨਾ ਗੋਲੀ 'ਚ ਢਿੱਲ ਸੀਗੀ ਇੱਥੇ, ਅਤੇ ਇਹ ਚੇਂਜ ਕਰਤਾ ਅਤੇ ਆਪਾਂ ਨਵੀਂ ਲਿਆਂਦੇ, ਦੋਵੇਂ ਚੇਂਜ ਕਰ ਦਿੰਦੇ ਹੁਣ। ਇਹ ਨਾਲ ਦੀ ਜਦੋਂ ਦਾ ਟਰੈਕਟਰ ਲਿਆ ਦੋ ਹਜ਼ਾਰ ਬਾਰਾਂ ਮਾਡਲ, ਉਹਦੇ ਆਏ ਆ, ਅਤੇ ਹੁਣ ਇਹ 'ਚ ਢਿੱਲ ਪੈ ਗਈ ਆ, ਅਤੇ ਇਹ 'ਚ ਥੋੜ੍ਹੀ ਸੀਗੀ ਢਿੱਲ ਜੀ, ਹੁਣ ਸੋਚਿਆ ਉਹ ਨਵੀਂ ਪਾ ਦਿੰਦੇ ਹਾਂ। ਇਹ ਆਪਾਂ ਲਿਆਂਦੇ ਆ ਮਲੋਟੋਂ ਕੱਲ੍ਹ। ਇਹ ਦੋਵੇਂ ਆਪਣੇ ਨੂੰ ਪੈ ਗਏ ਦੋ ਹਜ਼ਾਰ 'ਚ ਪੈ ਗਏ, ਹਜ਼ਾਰ ਦਾ ਇੱਕ ਹੈ ਜੀ ਇਹ। ਅਤੇ ਆਪਾਂ ਹੁਣ ਇਹਨੂੰ ਪਾਵਾਂਗੇ। ਇੱਧਰਲਾ ਵੀ ਆਪਾਂ ਖੋਲ੍ਹ ਲੈਂਦੇ ਹਾਂ, ਖੋਲ੍ਹ ਕੇ ਅਤੇ ਨਾਲੇ ਇਹਦੀ ਅਲਾਈਨਮੈਂਟ ਚੈੱਕ ਕਰ ਲੈਂਦੇ ਹਾਂ ਦੋਵਾਂ ਦੀ, ਕਿੱਥੇ ਕਿੱਥੇ ਆਉਂਦੇ ਆ, ਇਹ ਨਟਾਂ ਦਾ ਪਤਾ ਲੱਗ ਜੂਗਾ, ਅਤੇ ਕਰਕੇ ਅਤੇ ਫਿਰ ਤੁਹਾਨੂੰ ਦੱਸਦੇ ਜੀ। ਲਓ ਜੀ, ਆਪਾਂ ਕਸਣ ਲੱਗ ਪਏ ਸੀਗੇ ਐਂਡ, ਤੁਹਾਨੂੰ ਵਿਖਾਉਂਦੇ ਆ।
ਇਹ ਆ।
ਲਓ ਜੀ, ਧੰਨਾ ਬਾਈ ਜੀ ਲੱਗ ਪਏ ਸੀਗੇ ਐਂਡ ਕਸਣ।
ਨਹੀਂ ਤਾਂ ਨਹੀਂ, ਮਹੀਨੇ ਕੁ ਚ ਹੋ ਜੂ ਮਾਰ, ਕਿਉਂਕਿ ਜਿਹੜਾ ਮੰਨ ਕੇ ਚੱਲ ਬੋਲਣਾ ਹੁੰਦਾ ਨਾ,
ਆ ਆਪਣੇ ਤਾਇਆ ਜੀ ਦਰਸ਼ਨ, ਇਹ ਹੈਗਾ ਭਾਰਤ।
ਜਦੋਂ ਮੰਨ ਕੇ ਚੱਲ ਬੰਦਾ ਬੋਲਣ ਲੱਗ ਗਿਆ ਸੀ ਨਾ।
ਲਓ ਜੀ, ਆਪਾਂ ਇੱਕ ਪਾਸੋਂ ਕੱਸਤਾ ਅਤੇ ਹੁਣ ਦੂਜੇ ਪਾਸੋਂ ਰਹਿੰਦਾ, ਉਹ ਆਪਾਂ ਆ ਕੇ ਕਰਾਂਗੇ। ਹੁਣ ਫਿਰ ਆਪਾਂ ਮਸ਼ੀਨ ਲੈ ਕੇ ਚੱਲੇ ਹਾਂ ਖੱਪਿਆਂ ਵਾਲੀ। ਇਹ ਨਾ ਲੀਵਰ ਲਵਾ ਕੇ ਲਿਆਉਣਾ ਗੇਅਰ ਵਾਲਾ, ਫੋਰ ਵੀਲ ਵਾਲਾ। ਗੇਅਰ ਤਾਂ ਆਪਾਂ ਥੱਲੇ ਕੱਸਿਆ ਹੋਇਆ, ਉਹ ਪਰਲੇ ਪਾਸੇ ਗੇਅਰ ਹੈਗਾ, ਤੁਹਾਨੂੰ ਵਿਖਾ ਦਿੰਦੇ ਹਾਂ। ਉਹ ਨਾਲ ਜਿਹੜੀ ਪੱਤੀ ਆ, ਅਤੇ ਇਹਦੇ ਲੀਵਰ ਲਵਾ ਕੇ ਲਿਆਉਣਾ, ਤਾਂ ਇਹ ਸੀਟ ਦੇ ਨਾਲ ਲੀਵਰ ਲੱਗ ਜੂਗਾ। ਅਤੇ ਇਹਨੂੰ ਲੈ ਕੇ ਚੱਲਦੇ ਹਾਂ ਆਪਾਂ ਖੱਪਿਆਂ ਵਾਲੀ, ਫਿਰ ਤੁਹਾਨੂੰ ਗਾਂਹ ਵਿਖਾਉਂਦੇ ਹਾਂ ਲੀਵਰ ਲੱਗਦਾ। ਲਓ ਜੀ, ਹੁਣ ਮਸ਼ੀਨ ਚੱਲੀ ਆਪਣੀ ਖੱਪਿਆਂ ਵਾਲੇ, ਅਤੇ ਇਹਦਾ ਹਿੱਸਾ ਉਹ ਪਿਆ ਫੋਰ ਵੀਲ ਵਾਲਾ। ਇਹ ਨਾ ਪਹਿਲਾਂ ਉਹਦੇ ਪਾਈ ਦੂਜੀ ਦੇ, ਆਪਣੀ ਵੀ ਬਾਈ ਨਵੀਂ ਲਿਆਂਦੀ ਜਿਹੜੀ ਬਾਈ ਮਾਡਲ ਦੇ, ਅਤੇ ਉਹਦਾ ਜਿਹੜਾ ਸਿਲੰਡਰ ਸੀਗਾ ਉਹਦੀ ਕਟਾਈ ਵੱਧ ਸੀਗੀ, ਅਤੇ ਉਹਨੇ ਫੋਰ ਵੀਲ ਵਾਲਾ ਹਿੱਸਾ ਮਗਰੋਂ ਤੋੜਤਾ।
ਇਹਦੀ ਹੈ।
ਅਤੇ ਹੁਣ ਆਪਾਂ ਉਹਦਾ ਤਾਂ ਆਪਾਂ ਲਿਆਂਦਾ ਸੀ ਕੱਲ੍ਹ, ਮਲੋਟ ਗਏ ਸੀਗੇ ਸਮਾਨ ਲੈਣ, ਅਤੇ ਉਹ ਲਿਆਂਦਾ ਸੀ ਸਮਾਨ ਸਾਰਾ।
ਸਮਾਨ ਉਹ ਉੱਥੇ ਰੱਖੇ ਉਹਨੇ ਆ।
ਅਤੇ ਹੁਣ ਆਪਾਂ ਲੈ ਕੇ ਚੱਲੇ ਇਹਨੂੰ ਖੱਪਿਆਂ ਵਾਲੇ, ਅਤੇ ਇਹਦੇ ਲੀਵਰ ਲਵਾ ਕੇ ਲਿਆਉਂਦੇ ਹਾਂ, ਅਤੇ ਫਿਰ ਆ ਕੇ ਲਾਵਾਂਗੇ ਹਿੱਸਾ।
ਇਹ ਤਾਂ ਪਾ ਨਹੀਂ ਦਿੱਤੀ। ਹਾਂ।
ਹਿੱਸਾ ਲਾ ਕੇ ਤੁਹਾਨੂੰ ਵਿਖਾਵਾਂਗੇ ਹਿੱਸਾ ਆਪਾਂ ਕਿਵੇਂ ਲਾਉਂਦੇ ਹੁੰਦੇ ਹਾਂ। ਅਤੇ ਆਪਣੀ ਦੂਜੀ ਮਲਕੀਤ ਵੀ ਆਪਣੇ ਫੋਰ ਵੀਲ ਵਾਲਾ ਹਿੱਸਾ ਉਹਦੇ ਲੱਗਿਆ ਹੋਇਆ, ਅਤੇ ਉਹਦੇ ਨਾਲ ਇਕੱਲਾ ਗੇਅਰ ਰਹਿੰਦਾ। ਗੇਅਰ ਆਪਣੇ ਨੂੰ ਗਲਾਰੇ ਮਿਲੇ ਨਹੀਂ ਗੇ, ਗਲਾਰੇ ਅਤੇ ਚੈਨ ਨਹੀਂ ਮਿਲੇ, ਅਤੇ ਆਪਾਂ ਲੈਣ ਗਏ ਸੀਗੇ ਮਲੋਟੋਂ, ਦੇ ਆਪਣੇ ਮਿਲੇ ਨਹੀਂ। ਅਤੇ ਆਹ ਪਈ ਇਹਦੀ ਚੈਨ, ਅਤੇ ਗਲਾਰੇ ਆਪਣੇ ਉੱਧਰ ਪਏ ਆ, ਉਹ ਵੀ ਤੁਹਾਨੂੰ ਵਿਖਾ ਦਿੰਦਾ। ਅਤੇ ਹੁਣ ਆਪਾਂ ਇਹਦਾ ਕਰਦੇ ਹਾਂ ਕੋਈ ਨਾ ਕੋਈ ਹਿੱਲਾ, ਵੈਸੇ ਤਾਂ ਮੰਗਾਏ ਹੋਏ ਆ, ਜੇ ਆ ਜਾਣ ਤਾਂ। ਆਪਾਂ ਇਹਦੇ ਗਲਾਰੇ ਮੰਗਾਏ ਹੋਏ ਆ ਅਤੇ ਚੈਨ ਵੀ ਆਪਣੇ ਮੁਕਤਸਰੋਂ, ਅਤੇ ਉਹ ਆਪਾਂ ਸ਼ਾਇਦ ਆ ਜਾਣ ਆਪਣੇ ਇੱਕ ਅੱਧੇ ਦਿਨ 'ਚ, ਕਹਿੰਦੇ ਆ, ਅਸੀਂ ਪੁੱਛ ਕੇ ਦੱਸ ਦਿੰਦੇ ਹਾਂ ਬਈ ਮਿਲਦੇ ਕਿ ਨਹੀਂ ਮਿਲਦੇ। ਅਤੇ ਉਹ ਆਪਣੀ ਰਾਣੋ ਉਹ ਸਾਹਮਣੇ ਲਾਈਟਾਂ ਮਾਰੀ ਜਾਂਦੀ ਆ।
ਤੇ ਆਪਾਂ ਹੁਣ ਕਿਹੜਾ ਫਿਲਹਾਲ ਤਾਂ ਮਸ਼ੀਨ ਲੈ ਕੇ ਚੱਲੇ ਆ ਖੱਪਿਆਂ ਵਾਲੀ, ਖੱਪਿਆਂ ਵਾਲੀ ਲੈ ਕੇ ਚੱਲੇ ਆ।
ਉਹ ਮੇਰੀ ਉੱਥੇ ਪਈ ਆ, ਉਹ ਉਹਦੇ ਕੋਲੇ ਪਈ, ਉੱਥੇ ਸੱਟਿਆ ਇਹ।
ਤੇ ਤੁਹਾਨੂੰ ਵਿਖਾਉਂਦੇ ਆ ਉੱਥੇ ਲੀਵਰ ਲੱਗਦਾ ਕਿਵੇਂ, ਲੀਵਰ ਲੂਵਰ ਲਾਉਂਦੇ ਆ ਸਾਰਾ ਕੁਛ। ਨਾਲੇ ਆ ਕੇ ਆਪਾਂ ਫੋਰ ਵੀਲ ਵਾਲਾ ਹਿੱਸਾ ਲਾਵਾਂਗੇ। ਲਓ ਜੀ, ਮਸ਼ੀਨ ਆਪਣੀ ਚੱਲੀ ਖੱਪਿਆਂ ਵਾਲੇ।
ਰੇਲ ਬਣ ਗਈ, ਉਹ ਤਾਂ ਹਿੱਲ ਗਈ ਸਾਰੀ। ਆਉਣਾ ਨਾਲ ਤੂੰ ਆਉਨੇ ਅਸੀਂ ਮੋਟਰਸਾਈਕਲ ਤੇ। ਹਾਂ,
ਚੱਲ
ਆਇਆ ਤੂੰ ਯਾਰ ਨਹੀਂ
ਤੈਂ ਤੂੰ ਨਾਲ ਹੀ ਜਾ ਵੜਾ, ਮੈਂ ਰੋਟੀ ਖਾ ਕੇ ਆਉਣਾ।
ਭਾਰਤ ਆ ਜੂ ਕਹਿੰਦੇ ਨਾਲ ਆਇਆ ਤੂੰ ਨਾਲ, ਤੂੰ ਤੇ ਭਾਰਤ ਆ ਜੂ ਤੇ
ਭਾਰਤ ਆ ਜੂਗੀ ਜਾਂ ਫਿਰ ਮੇਰੇ ਨਾਲ। ਹਾਂ, ਮੈਂ ਤੇ ਭਾਰਤ ਆ ਜਾਂਗੇ।
ਕਿਉਂ?
ਚਲੋ ਆਂਦੇ ਜਾਣ ਦੇ
ਐਨੂੰ ਜਾਣ ਦੇ, ਐਨੂੰ ਭਾਰਤ ਆਪਾਂ ਚੱਲਦੇ ਆ।
ਜਾਣ ਦੇ ਜਾਣ ਦੇ ਜਾਣ ਦੇ, ਮਾੜੀ ਐਨੂੰ ਵੱਟ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ, ਮਾੜੀ ਜੀ ਹੋਰ ਜਾਣ ਦੇ ਜਾਣ ਦੇ, ਨਹੀਂ ਲਈ ਜਾਣ ਦੇ ਜਾਣ ਦੇ। ਕਿੰਨਾ ਚੱਕ ਲਈਆਂ ਸੀ ਕਿੰਨਾ?
ਐਨੂੰ ਤੰਨੇ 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 ਐਨੂੰ। ਚੱਲ ਚੱਲ ਚੱਲ, ਬਾ ਬਾਹਲੀ ਨਾ ਕਰੀ। ਚੱਲ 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 ਚੱਲ, ਵੜ ਦੇ।
ਜਾਣ ਦੇ ਜਾਣ ਦੇ, ਹੋਰ ਬੈਕ ਜਾਣ ਦੇ ਜਾਣ ਦੇ, ਬੈਕ ਜਾਣ ਦੇ, ਵੱਟ ਵੱਟ ਦੇ ਵੱਟ ਦੇ,
ਜਾਣ ਦੇ, ਜਾਣ ਦੇ। ਚੱਲ ਵੱਟੀ ਵੜ ਦੇ, ਵੜ ਦੇ, ਵੜ ਦੇ, ਫੁੱਲ ਵੜ ਦੇ। ਬਾਹਲੀ ਭਾਰਤ ਕਿ ਨਹੀਂ ਇਹਦੇ ਤਾਂ ਚੜੂਗੀ ਓਏ।
ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ।
ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਇੰਨਾ ਨਹੀਂ ਅਸੀਂ ਦੇਖਿਆ ਕਦੇ ਲੰਘ ਗਈ।
ਚਲੋ ਜੀ, ਮਸ਼ੀਨ ਚੱਲੀ ਖੱਪਿਆਂ ਵਾਲੇ, ਆਪਾਂ ਚੱਲਦੇ ਹਾਂ ਰੋਟੀ ਰੂਟੀ ਖਾ ਕੇ ਮਗਰ।
ਉਹ ਚੱਕ ਰਹੀ ਹੈ ਪਿੰਨਾਂ ਆਈਆਂ ਫਿਰ।
ਹਾਂਜੀ, ਮਸ਼ੀਨ ਤਾਂ ਆਪਣੀ ਗਈ ਤੇ ਆਪਾਂ ਕਰਨਾ ਸੀ ਰਾਣੋ ਨੂੰ ਅੰਦਰ। ਰਾਣੋ ਨੂੰ ਅੰਦਰ ਕਰਕੇ ਆਪਾਂ ਨਾਲੇ ਖੇਤ ਫੜਾ ਕੇ ਆਉਂਦੇ ਲੱਸੀ, ਤੇ ਨਾਲੇ ਚੱਲਦੇ ਆਪਾਂ ਮਸ਼ੀਨ ਦੇ ਮਗਰ, ਤੁਹਾਨੂੰ ਵਿਖਾਉਂਦੇ ਲੀਵਰ ਲੂਵਰ ਕਿਵੇਂ ਲੱਗਦਾ। ਚਲੋ ਜੀ, ਲਓ ਜੀ, ਆਪਾਂ ਕਰਤੀ ਰਾਣੋ ਅੰਦਰ।
ਆਪ ਵੀ ਪੀਣ ਲੱਗ ਜਾਂਦੀ ਹੈ।
ਹਾਂ, ਆਪੇ ਪੀ ਲੂਗੀ। ਤੇ ਹੁਣ ਆਪਾਂ ਖਾਂਦੇ ਹਾਂ ਰੋਟੀ ਤੇ ਫਿਰ ਆਪਾਂ ਚੱਲਦੇ ਹਾਂ ਮਸ਼ੀਨ ਦੇ ਮਗਰ, ਨਾਲੇ ਆਪਾਂ ਲੱਸੀ ਫੜਾ ਕੇ ਆਉਂਦੇ ਖੇਤ। ਲਓ ਜੀ, ਆਪਣਾ ਪਲਾਨ ਚੇਂਜ ਹੋ ਗਿਆ। ਹੁਣ ਡੈਡੀ ਕਹਿੰਦੇ ਮੈਂ ਆ ਕੇ ਰੋਟੀ ਖਾ ਜਾਊਂਗਾ ਆਪੇ, ਨਾਲੇ ਲੱਸੀ ਲੈ ਜਾਊਂਗਾ। ਤੇ ਹੁਣ ਆਪਾਂ ਲੈ ਕੇ ਚੱਲੇ ਆਪਣਾ ਸਿਟੀ ਸੌ ਖੱਪਿਆਂ ਵਾਲੀ, ਨਾਲੇ ਇਹਦੇ ਕਰਾ ਕੇ ਲਿਆਉਂਦੇ, ਪੱਤੀ ਲੱਗਦੀ ਆ ਇਹਦੇ ਮਗਰ, ਰੇਹੜੀ ਪਾਉਂਦੇ ਹੁੰਦੇ ਆਪਾਂ ਤੇ ਇਹਦੀ ਪੱਤੀ ਸੈੱਟ ਕਰਾਉਣੀ ਆ, ਨਾਲ ਲੱਗਦੀ ਟਾਇਰ ਦੇ। ਤੇ ਨਾਲੇ ਆਪਾਂ ਦੂਜਾ ਮੋਟਰਸਾਈਕਲ ਲੈ ਜਾਂਦੇ ਹਾਂ, ਥੱਲੇ ਆਵਾਂਗੇ ਉੱਥੇ ਤੇ ਦੂਜੇ ਦੇ ਆਪਾਂ ਆ ਜਾਂਗੇ। ਤੇ ਨਾਲੇ ਤੁਹਾਨੂੰ ਉੱਥੇ ਵਿਖਾਉਂਦੇ ਆ ਆਪਣਾ ਗੇਅਰ ਗੂਰ ਕਿਵੇਂ ਲਾਉਂਦੇ ਲੀਵਰ ਉਹਦੇ। ਚਲੋ ਜੀ, ਲਓ ਜੀ, ਇਹਨੂੰ ਕਰੀ ਜਾਂਦੇ ਆਪਾਂ ਸਟਾਰਟ। ਤੇਲ ਤੂਲ ਪਾਤਾ, ਇਹ ਖੜਿਆ ਵਾਹਵਾ ਚਿਰ ਦਾ ਸੀਗਾ ਤੇ ਹੁਣ ਇਹ ਸਟਾਰਟ ਨਹੀਂ ਹੁੰਦਾ ਪਿਆ।
ਕਹੇ।
ਮੈਂ ਖੜਾ ਜਾ, ਮੈਂ ਕਿਹਾ। ਲਓ ਜੀ, ਫਾਈਨਲੀ ਆਪਣਾ ਮੋਟਰਸਾਈਕਲ ਸਟਾਰਟ ਹੋ ਗਿਆ। ਦੇਖੋ, ਆਹ ਚੈੱਕ ਕਰੋ ਜੀ ਸਾਊਂਡ। ਤੇ ਹੁਣ ਆਪਾਂ ਇਹਨੂੰ ਲੈ ਕੇ ਚੱਲੇ ਖੱਪਿਆਂ ਵਾਲੇ।
ਵਿੱਚ ਹੀ ਪਾ ਦੇ। ਚੱਲ ਹੁਣ ਚੱਲਦੇ ਆਪਾਂ ਖੱਪਿਆਂ ਵਾਲੀ, ਮੈਂ ਤੁਹਾਨੂੰ ਵਿਖਾਉਂਦੇ ਆ ਉੱਥੇ ਆ ਕੇ ਲੀਵਰ ਤੇ ਭਾਰਤ ਦਾ ਉਹ ਮੋਟਰਸਾਈਕਲ ਤੇ ਆਪਾਂ ਲੈ ਕੇ ਚੱਲੇ ਆ ਆਹ। ਲਓ ਜੀ, ਇਹ ਤਾਂ ਗਿਆ ਅੱਧੀ ਵਾਟ ਨਹੀਂ, ਆਪਾਂ ਹੁਣ ਚੱਲੇ ਆ ਸਿਟੀ ਸੌ ਤੇ ਦੂਜੇ ਤੇ। ਉਹਨੂੰ ਆਪਾਂ ਉੱਥੇ ਹੀ ਠਾਲਤਾ, ਉਹ ਕਹਿੰਦਾ ਨਹੀਂ ਮੈਂ ਅੱਜ ਖੱਪਿਆਂ ਲਈ ਜਾਣਾ। ਚਲੋ ਜੀ, ਤਾਂ ਤੁਹਾਨੂੰ ਮਿਲਦੇ ਆ ਖੱਪਿਆਂ ਵਾਲੀ ਜਾ ਕੇ। ਠੀਕ ਆ। ਲਓ ਜੀ, ਆਪਾਂ ਆ ਗਏ ਸੀਗੇ ਖੱਪਿਆਂ ਵਾਲੀ, ਬਸ ਆਪਾਂ ਹੁਣ ਮੋੜ ਹੀ ਮੁੜਨਾ ਤੇ ਉਸ ਤੋਂ ਬਾਅਦ ਥੋੜ੍ਹੀ ਵਾਟ ਜਾ ਕੇ ਆਪਾਂ ਜਾਣਾ ਗੁਰਮੀਤ ਦੀ ਦੁਕਾਨ ਕੋਲੇ। ਤਾਂ ਤੁਹਾਨੂੰ ਦੁਕਾਨ ਕੋਲ ਜਾ ਕੇ ਵਿਖਾਉਂਦੇ ਆ। ਲਓ ਜੀ, ਆਹ ਆ ਗਈ ਸੜਕ ਗੁਰੂ ਹਰਸਹਾਏ ਵਾਲੀ, ਸਿੱਧੀ ਗੁਰੂ ਸਾਹਿਬ ਨੂੰ ਜਾਂਦੀ ਇਹ।
ਇਸੇ ਤੇ ਆਪਾਂ ਵਾਂਗ ਕੁੰਡੇ ਜਾਣਾ।
ਆਹ ਖੜੀ ਆਪਣੀ ਮਸ਼ੀਨ ਅਵਤਾਰ।
ਪੀ ਬੀ ਤੀਹ ਬਾਈ ਤਿੰਨ ਸੌ ਛਿਹੱਤਰ ਧਾਰਾ।
ਆ ਖੜੇ ਗੁਰਮੀਤ ਐਂਡ
ਜਿਉਂਦਿਆਂ ਦੇ ਮੇਲੇ। ਬਾਈ ਦਾ ਨਾਂ ਹੀ ਨਹੀਂ ਪਤਾ।
ਬਾਈ ਦਾ ਨਾਂ ਕੀ ਸੀਗਾ, ਮੈਂ ਭੁੱਲ ਗਿਆ।
ਲੱਖਾ।
ਲੱਖਾ, ਗੁਰਮੀਤ ਐਂਡ ਲੱਖਾ ਬਾਈ ਜੀ।
ਕੱਚਿਆਂ 'ਚ ਫਿਰਦੇ ਆਂ ਤੂੰ, ਕੱਚਿਆਂ 'ਚ ਫਿਰਦੇ ਤੂੰ ਵੀਡੀਓ ਬਣਾਤੀ ਫੜ ਕੇ।
ਅੱਛਾ, ਇਹਨੂੰ ਮੇਰੇ ਕੀ ਹੁੰਦਾ ਦੱਸ ਲੈ।
ਉੱਤੇ ਗਾਣਾ ਲਾਏਗਾ ਕਿ ਵੀਡੀਓ ਬਾਅਦ ਹੀ?
ਵਾਹ ਵਾਹ ਜੀ, ਚੱਲੂਗੀ ਹੁਣ ਤਾਂ ਸਿੱਧੀ।
ਲਾਈਵ ਚੱਲਣੀ ਹੈ।
ਪਹਿਲੇ ਇੱਕ ਜਣਾ ਅੱਗੇ ਬੰਦਾ।
ਜੀ ਮਸ਼ੀਨ ਆਪਣੀ ਖੜੀ ਹੈ ਇੱਥੇ ਤੇ ਬਾਈ ਯਾਰ ਕਹਿੰਦੇ ਹੁਣ ਅਸੀਂ ਟਰਾਲਾ ਪਾਸੇ ਕਰਦੇ ਹਾਂ ਤੇ ਇੱਥੇ ਲਾਉਂਦੇ ਮਸ਼ੀਨ। ਗੁਰਮੀਤ ਬਾਈ ਯਾਰ ਟਰਾਲੇ ਹੀ ਬਣਾਉਂਦੇ ਆ, ਗੱਠਾਂ ਵਾਲਾ, ਦੂਜਾ ਟਰਾਲਾ ਜਿਵੇਂ ਮਿੱਟੀ ਵਾਲੇ ਸਾਰੇ ਬਣਾ ਲੈਂਦੇ ਆ। ਤੁਸੀਂ ਜੇ ਇਹਨਾਂ ਨਾਲ ਸੰਪਰਕ ਕਰਨਾ ਤਾਂ ਨੰਬਰ ਹੈਗਾ ਬਾਈ ਦਾ, ਤੁਹਾਨੂੰ ਮੈਂ ਵਿਖਾ ਦਿੰਦਾ। ਆ ਲਿਖਿਆ ਹੋਇਆ ਨੱਬੇ ਦੋ ਸੌ ਉਨਤਾਲੀ ਜ਼ੀਰੋ ਉਨਾਹਠ ਗਿਆਰਾਂ। ਤੇ ਬਾਈ ਯਾਰ ਇਹ ਮਸ਼ੀਨਾਂ ਵੀ ਫੋਰ ਬਾਈ ਕਰਦੇ ਆ, ਹਿੱਸੇ ਹੁੱਸੇ ਆਪੇ ਮੰਗਾ ਲੈਂਦੇ ਆ। ਜੇ ਕਿਸੇ ਵੀਰ ਨੇ ਫੋਰ ਵੀਲ ਕਰਾਉਣੀ ਹੋਏ ਮਸ਼ੀਨ ਤਾਂ ਦੱਸ ਦੇ। ਤੇ ਆਹ ਬਾਈ ਜੀ ਆ, ਬਾਈ ਜੀ ਆਹ ਬਾਈ ਜੀ ਆ, ਆ ਆਹ ਬਾਈ ਦੀ ਵਰਕਸ਼ਾਪ ਆ। ਆ ਸੀ ਉਹ ਆਪਣਾ ਫੋਰਮੈਨ ਸਾਹਿਬ ਬੈਠੇ ਆ, ਫੋਨ ਤੇ ਲੱਗੇ ਪਏ ਆ। ਟੈਂਕੀ ਤੇ ਹੀ ਕਰੀ ਜਾਂਦੇ ਹੋ ਟੈਂਕੀ ਦਾ?
ਸਪਲਾਈ ਫਿੱਟ ਕਰਦੇ ਪਏ ਥੱਲੇ ਹੈ ਨਹੀਂ ਸੀ ਨਾ ਕਾਫੀ।
ਅੱਛਾ ਠੀਕ ਆ। ਇਹ ਕਿੰਨੇ ਫੁੱਟਾ ਆ?
ਇਹ ਅਠਾਈ ਫੁੱਟ।
ਅਠਾਈ ਫੁੱਟਾ ਗੱਠਾਂ ਵਾਲਾ ਟਰਾਲਾ। ਚਲੋ ਹੁਣ ਆਪਾਂ ਆਪਦੀ ਮਸ਼ੀਨ ਲਾਉਂਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਕਿਵੇਂ ਲੀਵਰ ਲੂਵਰ ਲਾਉਂਦਾ ਬਾਈ। ਲਓ ਜੀ, ਆਪਾਂ ਲਾਉਣ ਲੱਗ ਪਏ ਸੀਗੇ ਸਮਾਨ।
ਮੁੰਡੇ ਸ਼ਾਨ ਨਾਲ ਲੈ ਕੇ ਆ ਗਏ ਆ। ਪੱਤਾ ਹੋ ਜਾਊਗਾ ਇੱਥੇ।
ਆਪਣੇ ਵੀ ਵੱਜ ਗਈ ਸੱਟ ਸ਼ਾਨੇ ਦੀ।
ਕਿਉਂ ਵੀ?
ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਆਪਣੀਆਂ ਮਸ਼ੀਨਾਂ ਬਾਈ ਨੇ ਕੀਤੀਆਂ ਫੋਰ ਬਾਈ ਫੋਰ ਗੁਰਮੀਤ ਨੇ, ਤੇ ਬਹੁਤ ਵਧੀਆ ਕੰਮ ਆ ਬਾਈ ਦਾ। ਤੇ ਬਾਈ ਲੱਖਾ ਟਰੈਕਟਰ ਦਾ ਕੰਮ ਕਰਦੇ ਆ, ਟਰੈਕਟਰ ਟਰੂਟਰ ਸੈੱਟ ਕਰੀ ਜਾਂਦੇ, ਹੁਣ ਆਸ਼ਾ ਕਰੀ ਜਾਂਦੇ ਸੈੱਟ ਵੈਟ। ਬਾਈ ਇਹਨੂੰ ਕੀ ਹੋਇਆ? ਤੂੜੀ ਕਰੋ ਚੈੱਕ। ਲੱਖਾ ਬਾਈ ਕਰੀ ਜਾਂਦੇ ਟਰੈਕਟਰ ਦਾ ਕੰਮ। ਲਓ ਜੀ, ਕਹਿੰਦੇ ਬਾਈ ਜੀ ਲੱਗ ਪਏ ਨੇ ਸਮਾਨ ਬਣਾਉਣ ਆਪਣਾ। ਗਲਾਰੀ ਪਾਤੀ ਆ, ਹੁਣ ਲਾਈ ਜਾਂਦੇ ਨਿਸ਼ਾਨੀਆਂ। ਆਪਣੀ ਥੋੜੀ ਆਵਾਜ਼ ਘੱਟ ਆਉਂਦੀ ਕਿਉਂਕਿ ਆਪਣੇ ਆਹ ਚੱਲੀ ਜਾਂਦਾ ਸਾਈਡ ਤੇ, ਇੱਧਰ ਬਾਈ ਮੋਰੀਆਂ ਕੱਢੀ ਜਾਂਦੇ ਆ। ਲਓ। ਇਹ ਤੋਂ ਬਾਅਦ ਇਹ 'ਚ ਵੀ ਮੋਰੀਆਂ ਕੱਢੀਆਂ ਜਾਣਗੀਆਂ ਨਟਾਂ ਤੇ ਨਿਸ਼ਾਨੀਆਂ ਲਾਤੀਆਂ ਬਾਈ ਨੇ। ਲਓ ਜੀ, ਮਸ਼ੀਨ ਲਾਉਣ ਲੱਗੇ ਸੀਗੇ।
ਮਸ਼ੀਨ ਬੈਕ ਕਰਵਾ ਦੇ ਇਹਨਾਂ ਮਾੜੀ।
ਆਉਂਦੇ
ਬਾਈ ਕਿੰਨੀ ਸਿੱਧੀ ਨਾਲ ਕੇ ਜਾ ਬੈਕ ਬੈਕ ਇੱਥੇ ਮਾਰ ਕੇ ਬੈਕ ਕਰ।
ਨਹੀਂ, ਲੋੜ ਨਹੀਂ ਪੈਣੀ, ਲੋੜ ਨਹੀਂ ਪੈਣੀ। ਆਉਂਦੇ ਤਾਂ ਤਾਂ ਨੂੰ ਜਾ ਕੇ ਆਉਂਦੇ, ਪਰੇ ਜਾਂਦੇ। ਚੱਲ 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 ਚੱਲ, ਬਸ।
ਬਸ ਮਾੜੀ ਜਿਹੀ ਕਰਦੇ ਬੈਕ।
ਲਓ ਜੀ, ਮਸ਼ੀਨ ਆਪਾਂ ਲਾ ਦਿੱਤੀ ਆ। ਹੁਣ ਹੋਣੇ ਦੇ ਲੀਵਰ ਬਣਿਆ ਪਿਆ, ਬਸ ਥੋੜਾ ਘਣਾ ਹਿੱਸਾ ਰਹਿੰਦਾ। ਉਹ ਬਾਈ ਦੀ ਸੱਲ ਕੱਢੀ ਜਾਂਦੇ ਆ।
ਲਓ ਜੀ, ਆ ਬਣ ਕੇ ਤਿਆਰ ਆ। ਉਹ ਕਿਲੀਆਂ ਵੀ ਲੱਗੀਆਂ ਪਈਆਂ, ਉਧਰ ਵੀ ਚਿੜੀ ਲਾਤੀ ਆ। ਆਹ ਥੱਲ ਕੱਢੀ ਜਾਂਦੇ ਆ।
ਮੈਂ ਤੁਹਾਨੂੰ ਆਖਿਆ ਸੀਗਾ ਥੋੜੀ ਜਿਹੀ ਨੀਵੀਂ ਨਹੀਂ
ਲਓ ਜੀ, ਲੀਵਰ ਬਣ ਕੇ ਤਿਆਰ ਹੋ ਗਿਆ। ਹੁਣ ਇਹਦੀ ਕਰਨ ਲੱਗਿਆ ਫਿਟਿੰਗ ਤੇ ਬਾਈ ਹੁਣ ਕਰਦਾ ਫਿਟਿੰਗ ਤੇ ਕਰੋ ਚੈੱਕ।
ਥੋੜਾ ਤਾਂ ਉੱਚਾ ਲੱਗਦਾ ਹਨਾ।
ਆਹ ਥੱਲੇ ਪਿਆ ਲੀਵਰ ਦਾ ਸਮਾਨ, ਉਹ ਰਿਹਾ ਬਾਈ ਦੇ ਹੱਥ 'ਚ
ਉਹ ਨੋ ਟੈਨਸ਼ਨ। ਉਹ ਇਹ ਤਾਂ ਕਰ ਦੂ ਸਹੀ ਸਾਰਾ।
ਤੇ ਉਹ ਲੱਗਿਆ ਆ ਫੋਰ ਵੀਲ ਵਾਲਾ ਗੇਅਰ।
ਪੁਰਾਣਾ ਦੋਵੇਂ ਚੱਕ ਮਾਰ ਦੇਣਾ।
ਕਿਉਂ ਕੀ ਗੱਲ
ਕਿਉਂ ਨਹੀਂ ਪੁੱਛਣਾ ਹੈਗਾ ਜਿਹੜੀ ਚੀਜ਼ਾਂ ਦਾ ਲਾਭ ਓਏ ਓਏ
ਹੈ ਨੀ ਅੰਨ ਹੈਗਾ।
ਅੰਨ ਤਾਂ ਹੈਗਾ, ਇੱਕ ਵਾਰੀ ਖੋਲਣਾ ਪੈਣਾ ਕਿਉਂਕਿ ਇੱਥੇ ਮੋਰਾ ਚੱਲਣਾ, ਗ੍ਰਾਈਂਡਰ ਦਾ ਮੋਰਾ ਨਹੀਂ ਨਿਕਲਣਾ।
ਲਓ ਜੀ, ਗੁਰਮੀਤ ਬਾਈ ਲੱਗ ਪਏ ਨੇ ਲੀਵਰ ਲਾਉਣ।
ਉਹ ਤੇ ਪਾਣੀ ਪਾ ਲਿਆ ਆ, ਪਾਣੀ ਪਾਉਣਾ ਤੋਂ ਗਰਮ ਨਾ ਹੋਏ ਪੈਪ।
ਓਏ ਪਲਾਸਟਿਕ ਦੀ ਹੈ,
ਉਹ ਪਲਾਸਟਿਕ ਦੀ ਹੁੰਦੀ ਦੂਜੀ
ਹਾਂ, ਇਹ ਤਾਂ ਦੂਜੀ ਆ, ਤੇਲ ਵਾਲੀ ਆ,
ਤੇਲ ਵਾਲੀ ਆ,
ਬਾਕੀ ਤੇਲ ਵਾਲੀ ਹੋਵੇ ਇਹਨੂੰ ਕੀ ਹੁੰਦਾ
ਫੀਡਰ ਨਾ ਡਿੱਗ ਪਏ ਉੱਤੇ ਕਿਤੇ ਲੀਕ ਹੋ ਜੇ।
ਪਿੱਛੇ ਲਾਈ ਨਹੀਂ ਉਹਦੀ
ਕਿੱਲੀ ਨਹੀਂ ਪਾਈ ਉਧਰ।
ਕਿੱਲੀਆਂ ਨਹੀਂ ਪਾਈਆਂ।
ਕਿੱਲੀ ਕੁਛ ਨਹੀਂ ਪਾਈ।
ਤੇ ਪਾਉਣੀ ਕਿਹਨੇ ਬਾਬੇ ਨਾਜਰ ਸਿੰਘ ਨੇ।
ਫਿਰ ਫਿਰ ਤੁਸੀਂ ਕਾਹਦੇ ਕਾਰੀਗਰ ਜੇ?
ਹਾਂ
ਬਾਕੀ ਫਿਰ ਉਹ ਬਾਕੀ ਹੁਣ ਦੇਣਾ ਸਿੱਧੇ ਨਾਮ ਦੇਣਾ ਆਣ ਕੇ ਓਏ ਔਰ ਦੂਰਾਂ ਇੱਧਰ ਉਹ ਦਿਆ ਨੂੰ ਗੋਲਡ ਮੈਡਲਿਸਟ।
ਭਾਰਤ ਨਾਲ ਸੈੱਟ ਹੋ ਕੋਈ ਕੋਈ ਨਾ ਕੋਈ ਨਾਲ ਸਿੱਟੀ।
ਫਿਰ ਤੁਸੀਂ ਡਰਾਈਵਰ ਕਾਹਦੇ ਜੇ?
ਓਏ ਰਿਦਮ
ਲਓ ਜੀ, ਫਾਈਨਲੀ ਆਪਣਾ ਲੀਵਰ ਲਾ ਕੇ ਤਿਆਰ ਹੋ ਗਿਆ। ਕਰੋ ਚੈੱਕ। ਆ ਰਿਹਾ ਇੱਥੇ ਨਿਊਟਰਲ ਆ ਬਈ, ਤੇ ਤਾਂ ਨੂੰ ਲੀਵਰ ਲੱਗ ਜਾਂਦਾ, ਗੇਅਰ ਲੱਗ ਗਿਆ, ਇੱਥੇ ਨਿਊਟਰਲ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਤੇ ਘਰੇ ਆ ਕੇ ਆਪਾਂ ਇੱਕ ਤਾਂ ਜਿਹੜੇ ਸੋਨਾਲੀਕਾ ਦੇ ਇੱਕ ਐਂਡ ਰਹਿੰਦਾ ਉਹ ਪਾਉਂਦੇ ਆ, ਤੇ ਜਿਹੜਾ ਮਾੜਾ ਮੋਟਾ ਉਹਦਾ ਕੰਮ ਹੋਰ ਲਾਈਟਾਂ ਲੂਟਾਂ ਲਵਾਉਣੀਆਂ ਉਹ ਨਾ ਤੁਹਾਨੂੰ ਵਿਖਾਉਂਦੇ ਆ। ਇਹ ਲਾਈਟਾਂ ਤਾਂ ਆਪਾਂ ਕੱਲ੍ਹ ਨੂੰ ਹੀ ਲਵਾਵਾਂਗੇ ਜਾਂ ਫਿਰ ਲਵਾਂ ਪਰਸੋਂ ਜੋ ਨੇੜੇ ਹੀ ਹੈ ਕਿ ਉਹਨਾਂ ਚਿਰ ਆਪਾਂ ਇਹ ਮਸ਼ੀਨਾਂ ਦਾ ਹੀ ਕੰਮ ਕਰੀ ਜਾਂਦੇ ਹਾਂ। ਹਜੇ ਤਾਂ ਮਸ਼ੀਨਾਂ ਰਹਿੰਦੀ ਰਿਪੇਅਰ ਜੀ ਕਰਾ ਕੇ ਤੇ ਫਿਰ ਉਹ ਤੋਂ ਬਾਅਦ ਸੋਨਾਲੀਕਾ ਨੂੰ ਲੱਗਾਂਗੇ। ਕੰਮ ਤਾਂ ਥੋੜ੍ਹਾ ਹੀ ਆ, ਇੰਨਾ ਤਾਂ ਹੈ ਨਹੀਂ ਗਾ। ਤੇ ਤੁਹਾਨੂੰ ਕਰਾਉਂਦੇ ਆ ਚੈੱਕ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਚਲੋ ਜੀ, ਲਓ ਜੀ, ਆਪਾਂ ਕੱਪਿਆਂ ਵਾਲੇ ਤੁਰ ਪਏ ਸੀਗੇ ਕੰਮ ਨੂੰ,
ਸਾਰੇ ਲਈ
ਤੇ ਆਪਾਂ ਚੱਲਦੇ ਆ ਮੋਟਰਸਾਈਕਲ ਤੇ। ਐ ਭੈਣ ਦੱਸ ਉਹ ਨਾਲ ਦੀ ਡਬਾ ਓਏ। ਚੱਲ ਮੋੜ ਮੋਟਰਸਾਈਕਲ। ਲਓ ਜੀ, ਆਪਾਂ ਤੁਰ ਪਏ ਕੱਪੇ ਵਾਲਿਓ ਤੇ ਆਪਣੀ ਮਸ਼ੀਨ ਚੱਲੀ ਆ ਉਹ ਸਾਹਮਣੇ, ਤੁਹਾਨੂੰ ਵਿਖਾਉਂਦੇ ਆ।
ਪਿੰਡ ਜਾਊਗੀ।
ਉਹ ਚੱਲੀ ਮਸ਼ੀਨ, ਲਾ ਮਾੜਾ ਖਿੱਚ ਪਾ ਕੱਢ ਮਸ਼ੀਨ ਦੇ ਅੱਗੇ ਆਪਾਂ।
ਚਲੋ ਜੀ, ਹੁਣ ਆਪਾਂ ਘਰੇ ਪਹੁੰਚਦੇ ਹਾਂ ਤੇ ਪਹੁੰਚ ਕੇ ਕਰਦੇ ਹਾਂ ਟਰੈਕਟਰ ਦਾ ਕੰਮ ਕੁਮ, ਤੇ ਉਸ ਤੋਂ ਬਾਅਦ ਫਿਲਹਾਲ ਤਾਂ ਕਹਿੰਦੇ ਜਾ ਕੇ ਚਾਹ ਪਾਣੀ ਪੀਂਦੇ ਹਾਂ, ਰੋਟੀ ਪਾਣੀ ਖਾਂਦੇ ਹਾਂ ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਅਗਾਂਹ।
ਚੱਲ ਗਏ।
ਚਲੋ ਜੀ। ਲਓ ਜੀ, ਆਪਾਂ ਆ ਗਏ ਸੀਗੇ ਪਿੰਡ। ਹੁਣ ਆਪਾਂ ਇੱਥੋਂ ਲੈ ਕੇ ਚੱਲਦੇ ਹਾਂ ਆਪਣਾ ਮੋਟਰਸਾਈਕਲ ਜਿਹੜਾ ਸਰਪੰਚ ਕੋਲ ਠੱਲਿਆ ਸੀਗਾ, ਤੇ ਫਿਰ ਚੱਲਦੇ ਹਾਂ ਘਰੇ ਤੇ ਨਾਲ ਰੋਟੀ ਪਾਣੀ ਖਾਂਦੇ ਹਾਂ। ਆਹ ਖੜਾ ਆਪਣਾ, ਲੈ ਚਲੋ ਜੀ, ਮਿਲਦੇ ਹਾਂ ਤੁਹਾਨੂੰ ਘਰੇ ਆ ਕੇ।
ਇਹਨੂੰ ਲਿਆ ਮੋੜ ਕੇ ਪੈਰ ਲਾ ਦੇ।
ਲਓ ਜੀ, ਆਪਾਂ ਕਿਸੇ ਘਰੇ ਹੁਣ ਖਾਂਦੇ ਹਾਂ ਰੋਟੀ ਤੇ ਫਿਰ ਕਰਦੇ ਹਾਂ ਟਰੈਕਟਰ ਦੀ, ਨਾਲੇ ਐਂਡ ਉਂਡ ਪਾਉਂਦੇ ਹਾਂ ਤੇ ਫਿਰ ਨਾਲ ਤੁਹਾਨੂੰ ਵਿਖਾਉਂਦੇ ਹਾਂ। ਚਲੋ ਜੀ। ਲਓ ਜੀ, ਆਪਾਂ ਰੋਟੀ ਖਾ ਲਈ ਆ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾਤੇ ਆ, ਤੇ ਹੁਣ ਆਪਾਂ ਖੋਲ੍ਹਦੇ ਹਾਂ ਐਂਡ ਤੇ ਦੂਜਾ ਕੱਸਦੇ ਨਵਾਂ, ਤੇ ਇਹਨਾਂ ਤੁਹਾਨੂੰ ਵਿਖਾਉਂਦੇ ਆ। ਕਿਹੜਾ ਸਿੰਘਾ ਗਾਣਾ ਤਾਂ ਵੇਖ ਕੇ ਮੈਂ ਲਾਇਆ। ਲਓ ਲਓ ਜੀ, ਭਾਰਤ ਦੇ ਲੱਗੇ ਪਏ ਆ ਗੇਅਰ ਲਾਉਣ, ਥੱਲੇ ਸ਼ਾਫਟਾਂ ਪੈ ਰਹੀਆਂ ਨੇ ਫੋਰ ਵੀਲ ਦੀਆਂ, ਤੁਹਾਨੂੰ ਵਿਖਾਉਂਦੇ ਆ। ਔਰ ਇਹ ਗੇਅਰ ਸਾਹਮਣੇ, ਉੱਥੋਂ ਸ਼ਾਫਟ ਪਊਗੀ, ਇੱਕ ਤਾਂ ਪੈ ਗਈ ਆ ਤੇ ਇੱਕ ਹੋਰ ਪੈਣੀ ਆ। ਤੇ ਇਹਦਾ ਦੂਜਾ ਹਿੱਸਾ ਉਹ ਤਾਏ ਲੱਗੇ ਪਏ ਹਿੱਸੇ ਨੂੰ, ਤੇ ਉਹਦੇ ਜਿਹੜਾ ਥੱਲੇ ਆ ਉੱਥੇ ਆ ਕੇ ਲੱਗ ਜੂਗਾ,
ਮੈਂ ਬੰਨੇ ਆ ਹਾਈੜੇ ਆ ਹੋਰ ਬਸ ਜਿਹੜੇ ਬੰਨ ਤੇ ਬਚ ਗਏ ਨੇ ਤਾਂ ਇਹ ਵੀ ਸਾਂਭ ਜਾਣੇ ਸੀ ਮਿੱਟੀ 'ਚ।
ਇੱਥੇ ਲੱਗੂਗਾ। ਦੂਜੀ ਸ਼ਾਫਟ ਆ ਗਈ।
ਓਏ ਮਾਰਿਆ ਸੀ।
ਇਹ ਅੱਜ ਲਾਉਣਾ ਕੱਲ੍ਹ ਲਾਉਣਾ?
ਇਹ ਅੱਜ ਵਾਸ਼ਨਾ ਹੀ ਹੈ ਨਹੀਂ ਯਾਰ। ਵਾਸ਼ਨ ਲੈ ਨਾ ਲੱਭ ਲੈਂਦੇ ਵਾਸ਼ਨ ਲੋੜ ਹੀ ਨਹੀਂ ਪੈਣੀ, ਉਹਨੂੰ ਲਾ ਦਿੰਦਾ। ਲਾ ਕੇ ਵੇਖ ਲੈਣੇ।
ਚਲੋ ਬਾਈ, ਇਹ ਤਾਂ ਆਪਦਾ ਕਰੀ ਜਾਂਦੇ ਆ ਤੇ ਆਪਾਂ ਉਹਦੇ ਲਾਉਂਦੇ ਆ ਐਂਡ ਕੱਸਦੇ ਆ। ਡੈਡੀ ਕਹਿੰਦਾ ਮੈਂ ਆਉਣਾ, ਖੇਤ ਗੇੜਾ ਮਾਰਿਆ ਵਾਂ। ਫਿਰ ਆਪਾਂ ਇਹਨਾਂ ਦੇ ਐਂਡ ਲਾਉਂਦੇ ਆ ਇਹਦੇ ਦੋਵੇਂ, ਇੱਕ ਤਾਂ ਵੈਸੇ ਪਾ ਹੀ ਦਿੱਤਾ ਮੈਂ ਤੇ ਦੂਜਾ ਪਾਉਣ ਵਾਲਾ, ਇਹਦੀ ਹਜੇ ਅਲਾਈਨਮੈਂਟ ਜੀ ਵੇਖ ਕੇ ਤੇ ਫਿਰ ਕਰਦੇ ਹਾਂ ਲੋਡ, ਤੇ ਡੈਡੀ ਨੂੰ ਆ ਲੈਣ ਫਿਰ ਆਪਾਂ ਪਾਉਂਦੇ ਆ ਐਂਡ ਇਹਦੇ। ਚਲੋ ਲਓ ਜੀ, ਕਹਿੰਦੇ ਡੈਡੀ ਹੋਰੀ ਕਹਿੰਦੇ ਆਪਾਂ ਨਾ ਕੱਲ੍ਹ ਨੂੰ ਲਾਵਾਂਗੇ ਐਂਡ, ਕਿਉਂਕਿ ਹੁਣ ਕਹਿੰਦਾ ਸਾਨੂੰ ਕੰਮ ਆ ਪਾਣੀ ਪੂਣੀ ਛੱਡਣਾ, ਤੇ ਉਹ ਤਾਂ ਪਾਣੀ ਛੱਡਣ ਗਏ ਆ ਤੇ ਆਪਾਂ ਉਹਨਾਂ ਨੂੰ ਹੋਰ ਕੋਈ ਕੰਮ ਕਰਦੇ ਆ। ਤੇ ਬਾਈ ਹੋਰੀ ਵੀ ਕਹਿੰਦੇ ਆ ਆਪਾਂ ਹਿੱਸਾ ਕੱਲ੍ਹ ਨੂੰ ਲਾਵਾਂਗੇ, ਨਾ ਹਿੱਸਾ ਤੁਹਾਨੂੰ ਵਿਖਾਵਾਂਗੇ ਕੱਲ੍ਹ ਨੂੰ ਕਿਵੇਂ ਲੱਗਦਾ ਤੇ ਨਾਲੇ ਐਂਡ। ਚੰਗਾ ਜੀ, ਫਿਰ ਅੱਜ ਦੇ ਵਲੋਗ ਦੀ ਸਮਾਪਤੀ ਇੱਥੇ ਹੀ। ਸਤਿ ਸ਼੍ਰੀ ਅਕਾਲ।